ਜਿਸ ਦਿਨ ਤੋਂ ਅਮਰੀਕਾ ਦੇ ਵਿੱਚੋਂ ਦੇਸ਼ ਨਿਕਾਲੇ ਦੀਆਂ ਖਬਰਾਂ ਆ ਰਹੀਆਂ ਨੇ, ਉਸ ਦਿਨ ਤੋਂ ਪੰਜਾਬੀ ਅਤੇ ਭਾਰਤੀ ਸਾਰੇ ਲੋਕ ਹਿੱਲੇ ਪਏ ਨੇ ਅਤੇ ਪਤਾ ਲਗਾਇਆ ਜਾ ਰਿਹਾ ਕਿ ਜਿਨ੍ਹਾਂ ਦੇ ਵਿਅਕਤੀਆਂ ਤੋਂ ਕਈ-ਕਈ ਮਹੀਨਿਆਂ ਤੋਂ ਕੋਈ ਰਾਬਤੇ ਵਿੱਚ ਨਹੀਂ ਹੈ, ਕਿ ਕਿਤੇ ਅਮਰੀਕਾ ਜਾਂ ਕਿਸੇ ਮੁਲਕ ਦੀ ਜੇਲ੍ਹ ਵਿੱਚ ਤਾਂ ਨਹੀਂ। ਹੁਣ ਕੇਂਦਰ ਸਰਕਾਰ ਨੇ ਲੋਕ ਸਭਾ ਦੇ ਵਿੱਚ ਇਸ ਬਾਬਤ ਜਾਣਕਾਰੀ ਦਿੱਤੀ ਹੈ ਕਿ ਵਿਦੇਸ਼ਾਂ ਦੀਆਂ ਜੇਲ੍ਹਾਂ ਵਿੱਚ ਇਸ ਵਕਤ ਕਿੰਨੇ ਕੁ ਭਾਰਤੀ ਕੈਦੀ ਨੇ ਅਤੇ ਉਹਨਾਂ ਦੀ ਗਿਣਤੀ ਸੈਂਕੜਿਆਂ ਵਿੱਚ ਨਹੀਂ, ਸਗੋਂ ਹਜ਼ਾਰਾਂ ਵਿੱਚ ਹੈ। ਦੱਸਿਆ ਗਿਆ ਕਿ 10,152 ਭਾਰਤੀ ਦੂਸਰੇ ਮੁਲਕਾਂ ਦੀਆਂ ਜੇਲ੍ਹਾਂ ਵਿੱਚ ਕੈਦ ਨੇ। ਕੇਂਦਰੀ ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਲੋਕ ਸਭਾ ਵਿੱਚ ਇੱਕ ਸਵਾਲ ਦਾ ਲਿਖਤੀ ਜਵਾਬ ਦਿੱਤਾ ਹੈ। ਉਹਨਾਂ ਨੇ ਅੰਕੜੇ ਵੀ ਇਸ ਮੁਤਲਕ ਸਾਂਝੇ ਕੀਤੇ ਹੈ। ਉਹਨਾਂ ਦੁਆਰਾ ਸਾਂਝੇ ਕੀਤੇ ਅੰਕੜਿਆਂ ਵਿੱਚ Saudi Arab, Kuwait, UAE, Qatar, Nepal, Pakistan, America, Sri Lanka, Spain, ਰੂਸ, ਇਜ਼ਰਾਈਲ, ਚੀਨ, ਬੰਗਲਾਦੇਸ਼ ਅਤੇ ਹੋਰ ਮੁਲਕ, ਕੁੱਲ 86 ਮੁਲਕਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ 86 ਮੁਲਕਾਂ ਦੀਆਂ ਜੇਲ੍ਹਾਂ ਦੇ ਵਿੱਚ ਭਾਰਤੀ ਕੈਦੀ ਸ਼ਾਮਲ ਨੇ। ਉਹਨਾਂ ਨੇ ਦੱਸਿਆ ਕਿ 2633 ਭਾਰਤੀ ਕੈਦੀ ਸਾਊਦੀ ਅਰਬ ਦੀਆਂ ਜੇਲ੍ਹਾਂ 'ਚ ਨੇ, 2518 ਕੈਦੀ UAE ਦੀਆਂ ਜੇਲ੍ਹਾਂ 'ਚ ਨੇ। ਇਹਨਾਂ ਅੰਕੜਿਆਂ ਦੇ ਅਨੁਸਾਰ ਨੇਪਾਲ ਦੀਆਂ ਜੇਲ੍ਹਾਂ ਵਿੱਚ 1317, ਪਾਕਿਸਤਾਨ ਦੇ ਵਿੱਚ 266, ਸ਼੍ਰੀਲੰਕਾ ਦੇ ਵਿੱਚ 98। ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਸਿੰਘ ਨੇ ਕਿਹਾ ਕਿ ਮੰਤਰਾਲੇ ਦੇ ਕੋਲ ਉਪਲਬਧ ਜਾਣਕਾਰੀ ਅਨੁਸਾਰ ਇਸ ਸਮੇਂ ਵਿਦੇਸ਼ੀ ਜੇਲ੍ਹਾਂ ਦੇ ਵਿੱਚ ਭਾਰਤੀਆਂ ਦੀ ਗਿਣਤੀ 10,152 ਹੈ, ਜਿਨ੍ਹਾਂ ਦੇ ਵਿੱਚ ਵਿਚਾਰ ਅਧੀਨ ਕੈਦੀ ਵੀ ਸ਼ਾਮਲ ਨੇ ਤੇ ਇਹ ਮੁਲਕਾਂ ਦੀ ਗਿਣਤੀ 86 ਹੈ।